ਪੰਜਾਬ ਸਰਕਾਰ ਦੇ ਸੈਰ ਸਪਾਟਾ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਥਾਨਕ ਲਾਜਵੰਤੀ ਸਟੇਡੀਅਮ ਵਿਖੇ 21 ਤੋਂ 25 ਫਰਵਰੀ ਤੱਕ ਕਰਵਾਏ ਜਾ ਰਹੇ ਨੇਚਰ ਫੈਸਟੀਵਲ ਦੀਆਂ ਤਿਆਰੀਆਂ ਨੂੰ ਦਿੱਤੇ ਜਾ ਰਹੇ ਅੰਤਮ ਰੂਪ ਦੀ ਅੱਜ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਨੇ ਸੰਬੰਧਤ ਅਧਿਕਾਰੀਆਂ ਸਮੇਤ ਸਟੇਡੀਅਮ ਵਿਖੇ ਸਮੀਖਿਆ ਕੀਤੀ। ਡਿਪਟੀ ਕਮਿਸ਼ਨਰ ਕੋਮਲ ਮਿੱਤਲ ਨੇ ਦੱਸਿਆ ਕਿ ਨੇਚਰ ਫੈਸਟੀਵਲ ਦੌਰਾਨ ਲੋਕਾਂ ਲਈ ਖੁੱਲ੍ਹਾ ਪ੍ਰਵੇਸ਼ ਰਹੇਗਾ ਅਤੇ ਸਟੇਡੀਅਮ ਵਿਖੇ ਵੱਖ-ਵੱਖ ਚੀਜ਼ਾਂ, ਕਲਾਕ੍ਰਿਤੀਆਂ ਅਤੇ ਸਾਜੋ ਸਾਮਾਨ ਦੀ ਪੇਸ਼ਕਾਰੀ ਕਰ 100 ਦੇ ਕਰੀਬ ਸਟਾਲ ਲੱਗਣਗੇ। ਉਹਨਾਂ ਦੱਸਿਆ ਕਿ ਪਹਿਲੇ ਦਿਨ ਪੰਜਾਬੀ ਗਾਇਕ ਅਲਾਪ ਸਿਕੰਦਰ ਅਤੇ 25 ਫਰਵਰੀ ਨੂੰ ਕੰਵਰ ਗਰੇਵਾਲ ਆਪਣੀ ਗਾਇਕੀ ਨਾਲ ਰੰਗ ਬੰਨ੍ਹਣਗੇ। 5 ਦਿਨਾਂ ਨੇਚਰ ਫੈਸਟੀਵਲ ਦੀ ਸ਼ੁਰੂਆਤ 21 ਫਰਵਰੀ ਨੂੰ ਪੌਂਗ ਡੈਮ ਵਿਖੇ ਬਰਡ ਵਾਚਿੰਗ ਨਾਲ ਫੈਸਟ ਦੀ ਸ਼ੁਰੂਆਤ ਹੋਵੇਗੀ।
ਤੇ ਮੈਡਮ ਜੀ, ਨੇਚਰ ਫੈਸਟ 2025 ਮਲਟੀਪਰਪਜ਼ ਸਟੇਡੀਅਮ 'ਚ ਹੋਣ ਜਾ ਰਿਹਾ, ਉਹਦੇ ਬਾਰੇ ਦੱਸੋ ਸਰ, ਕੀ ਪ੍ਰੋਗਰਾਮ ਆ ਤੇ ਕਦੋਂ ਇਹਦੀ ਸ਼ੁਰੂਆਤ ਹੋਏਗੀ?
ਇਸ ਵਾਰ ਫੇਰ ਇੱਕ ਵਾਰੀ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਟੂਰਿਜ਼ਮ ਡਿਪਾਰਟਮੈਂਟ ਦੇ ਨਾਲ ਮਿਲ ਕੇ ਪੰਜਾਬ ਸਰਕਾਰ ਦੀ ਅਗਵਾਈ ਹੇਠ ਨੇਚਰ ਫੈਸਟ ਮਨਾ ਰਿਹਾ ਹੈ। ਇਹ ਨੇਚਰ ਫੈਸਟ ਮਿਤੀ 21 ਨੂੰ ਸ਼ੁਰੂ ਹੋਏਗਾ ਤੇ 25 ਫਰਵਰੀ ਤੱਕ ਚੱਲੇਗਾ। ਦੁਪਹਿਰ 3 ਵਜੇ ਅਸੀਂ ਇਸ ਦਾ ਫਾਰਮਲ ਇਨੌਗਰੇਸ਼ਨ ਲਾਜਵੰਤੀ ਸਟੇਡੀਅਮ ਤੇ ਕਰਾਂਗੇ ਤੇ 21 ਤੋਂ 25 ਤੱਕ ਲਾਜਵੰਤੀ ਸਟੇਡੀਅਮ ਦੇ ਵਿੱਚ ਮੇਲਾ ਲੱਗੇਗਾ, ਜਿਸ ਦੇ ਵਿੱਚ ਕਰਾਫਟ ਬਾਜ਼ਾਰ, ਫੂਡ ਬਾਜ਼ਾਰ, ਈਕੋ ਵਿਲੇਜ, ਝੂਲੇ, ਬਹੁਤ ਸਾਰੀ ਅਟਰੈਕਟਿਵ ਚੀਜ਼ਾਂ ਨੇ। 21 ਤਾਰੀਖ ਨੂੰ ਸ਼ਾਮ ਨੂੰ ਅਲਾਪ ਸਿਕੰਦਰ ਜੀ ਇੱਥੇ ਆਪਣੀ ਪਰਫਾਰਮੈਂਸ ਦੇਣਗੇ ਤੇ 25 ਤਾਰੀਖ ਨੂੰ ਕੰਵਰ ਗਰੇਵਾਲ ਜੀ ਪਰਫਾਰਮੈਂਸ ਦੇਣਗੇ। ਇਸ ਤੋਂ ਇਲਾਵਾ ਵੀ ਰੋਜ਼ਾਨਾ ਸਕੂਲ ਦੇ ਬੱਚਿਆਂ ਦੀ, ਹੁਸ਼ਿਆਰਪੁਰ ਦੇ ਲੋਕਲ ਆਰਟਿਜ਼ਨਸ ਦੀ, ਕਾਲਜ ਦੇ ਬੱਚਿਆਂ ਦੀ ਪਰਫਾਰਮੈਂਸਸ ਰਹੇਗੀ। ਮੈਂ ਸਾਰੇ ਹੀ ਹੁਸ਼ਿਆਰਪੁਰ ਵਾਸੀਆਂ ਨੂੰ ਜ਼ਰੂਰ ਕਵਾਂਗੀ ਕਿ ਜ਼ਰੂਰ ਦੇਖੋ ਤੇ ਇਸ ਨੂੰ ਇੰਜੋਏ ਕਰੋ। ਤੇ ਸਭ ਤੋਂ ਇੰਪੋਰਟੈਂਟ, ਨੇਚਰ ਫੈਸਟ ਦੇ ਵਿੱਚ ਸਾਡੇ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਵੀ ਇਸ ਨੂੰ ਮਨਾਇਆ ਜਾ ਰਿਹਾ ਹੈ। ਅਸੀਂ 21 ਤਾਰੀਖ ਨੂੰ ਬਰਡ ਵਾਚਿੰਗ ਦੇ ਲਈ ਪੌਂਗ ਡੈਮ ਟੀਮ ਜਾਏਗੀ ਤੇ ਉਸ ਤੋਂ ਬਾਅਦ 22 ਤਾਰੀਖ ਨੂੰ ਸਾਡੀ ਇੱਕ ਟੀਮ ਕੂਕਾਨਿਟ ਏਰੀਆ ਜਾਏਗੀ ਤੇ 22 ਤਾਰੀਖ ਨੂੰ ਸ਼ਾਮ ਨੂੰ ਅਸੀਂ ਕੈਂਪਿੰਗ ਵੀ ਕਰਾਂਗੇ ਨਾਰਾ ਡੈਮ ਦੇ ਨੇੜੇ ਪਿੰਡ ਥਰੋਲੀ ਦੇ ਵਿੱਚ। 23 ਤਾਰੀਖ ਨੂੰ ਇੱਕ ਕਿਡਸ ਕਾਰਨੀਵਲ ਮਨਾਇਆ ਜਾ ਰਿਹਾ ਹੈ, ਜਿੱਥੇ ਬੱਚੇ ਵੱਖ-ਵੱਖ ਕੰਪੀਟੀਸ਼ਨਸ ਦੇ ਵਿੱਚ ਪਾਰਟਿਸਿਪੇਟ ਕਰਨਗੇ ਤੇ ਇੱਕ ਬੱਚਿਆਂ ਦੇ ਲਈ ਇੱਕ ਸਪੈਸ਼ਲ ਤੌਰ ਤੇ ਮੇਲਾ ਵਨ ਚੇਤਨਾ ਪਾਰਕ ਦੇ ਵਿੱਚ ਲਗਾਇਆ ਜਾਏਗਾ, ਜਿੱਥੇ ਨੇਚਰ ਇੰਟਰਪ੍ਰੀਟੇਸ਼ਨ ਸੈਂਟਰ ਵੀ ਹੈ ਤੇ ਬਹੁਤ ਅੱਛੀ ਐਕਟੀਵਿਟੀਜ਼ ਹੋਣਗੀ। 25 ਤਾਰੀਖ ਨੂੰ ਚੌਹਾਲ ਡੈਮ ਦੇ ਉੱਤੇ ਅਸੀਂ ਜੰਗਲ ਸਫਾਰੀ ਕਰਨਗੇ, ਬੋਟਿੰਗ ਕਰਨਗੇ ਤੇ ਇਸ ਤਰ੍ਹਾਂ ਵੱਖ-ਵੱਖ ਦਿਨਾਂ ਤੇ ਵੱਖ-ਵੱਖ ਐਕਟੀਵਿਟੀਜ਼ ਮਨਾਈ ਜਾ ਰਹੀ ਹੈ। ਮੈਂ ਸਾਰੇ ਨੂੰ ਹੀ ਕਵਾਂਗੀ, ਅਸੀਂ ਰਜਿਸਟ੍ਰੇਸ਼ਨ ਨੰਬਰ ਵੀ ਲਾਂਚ ਕੀਤੇ ਹੋਏ, ਰਜਿਸਟ੍ਰੇਸ਼ਨ ਲਿੰਕ ਵੀ ਲਾਂਚ ਕੀਤਾ ਹੋਇਆ। ਜੋ ਵੀ ਨੇ ਇਹਨਾਂ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ, ਜ਼ਰੂਰ ਰਜਿਸਟਰ ਕਰਾਓ ਤੇ ਇਹਨਾਂ ਐਕਟੀਵਿਟੀਜ਼ ਦਾ ਜ਼ਰੂਰ ਅਸੀਂ ਇੰਜੋਇਮੈਂਟ ਕਰੀਏ।
ਹੋਰ ਪ੍ਰਸ਼ਾਸਨ ਵੱਲੋਂ ਇੱਥੇ ਕੀ ਕੀ ਇੰਤਜ਼ਾਮ ਕੀਤੇ ਗਏ, ਜਿੱਦਾਂ ਦੁਕਾਨਾਂ ਲੱਗ ਰਹੀਆਂ ਜਾਂ ਹੋਰ?
ਲਗਭਗ 120 ਦੇ ਕਰੀਬ ਸਟਾਲਸ ਲੱਗ ਰਹੇ ਹੈ, ਜਿਸ ਦੇ ਵਿੱਚ ਹੁਸ਼ਿਆਰਪੁਰ ਦੇ ਸਾਡੇ ਆਪਣੇ self help groups, organic farmers ਤੇ ਸਾਡਾ ਮਸ਼ਹੂਰ ਵੁੱਡ ਇਨਲੇ ਵਰਕ, ਇਸ ਤਰ੍ਹਾਂ ਦੇ ਸਟਾਲਸ ਲੱਗਣਗੀਆਂ। ਇਸ ਤੋਂ ਇਲਾਵਾ ਸਾਰੇ ਦੇਸ਼ ਭਰ ਤੋਂ ਵੀ ਵੱਖ-ਵੱਖ ਆਰਟਿਜ਼ਨਸ ਆ ਰਹੇ ਨੇ। ਰਾਜਸਥਾਨ ਤੋਂ, ਹਿਮਾਚਲ ਤੋਂ, ਕਸ਼ਮੀਰ ਤੋਂ ਆਪਣੀ ਆਪਣੀ ਕਲਾ, ਆਪਣੀ ਆਪਣੀ ਕਰਾਫਟਸ ਲੈ ਕੇ ਆਣਗੇ, ਇੱਥੇ ਆਪਣੇ ਦਿਖਾਣਗੇ ਤੇ ਲੋਕਾਂ ਨੂੰ ਬੜਾ ਅਟਰੈਕਟ ਕਰਨਗੇ। ਝੂਲੇ ਲੱਗ ਰਹੇ ਹੈ, ਬੱਚਿਆਂ ਦੇ ਲਈ ਬਹੁਤ ਜ਼ਿਆਦਾ ਇੰਜੋਇਮੈਂਟ ਦਾ ਕੰਮ ਹੈ। ਅਸੀਂ ਇਸੇ ਦੌਰਾਨ ਇੱਕ ਫੋਟੋਗ੍ਰਾਫੀ, ਨੇਚਰ ਫੋਟੋਗ੍ਰਾਫੀ ਕੰਪੀਟੀਸ਼ਨ ਵੀ ਕਰ ਰਹੇ ਹਾਂ। ਉਹਨਾਂ ਦੇ ਵਿਜੇਤੂ ਨੂੰ ਵੀ, ਜੇਤੂ ਜੋ ਵੀ ਹੋਣਗੇ, ਉਹਨਾਂ ਨੂੰ ਵੀ ਕੈਸ਼ ਪ੍ਰਾਈਜ਼ ਦਿੱਤਾ ਜਾਏਗਾ। ਇਸ ਤਰ੍ਹਾਂ ਬਹੁਤ ਸਾਰੀ ਐਕਟੀਵਿਟੀਜ਼ ਹੈ।
ਕੋਈ ਸਾਨੂੰ ਕਾਲ ਆ ਰਹੀਆਂ ਨੇ ਕਿ ਉਹ ਇੱਥੇ ਦੁਕਾਨਾਂ ਲੈਣੀਆਂ ਚਾਹੁੰਦੇ ਆ ਆਪਣੇ ਬਿਜ਼ਨਸ ਨਾਲ ਰਿਲੇਟਡ, ਉਹ ਕਿਹਦੇ ਨਾਲ ਕੰਟੈਕਟ ਕਰਨ?
ਜੀ, ਅਸੀਂ ਰਜਿਸਟ੍ਰੇਸ਼ਨ ਨੰਬਰ ਸ਼ੇਅਰ ਕਰ ਦਿੰਦੇ ਹਾਂ। ਸਾਡੇ ਕੋਲ ਆਲਰੇਡੀ 120 ਤੋਂ ਵੱਧ ਸਟਾਲਸ ਦੀ ਬੁਕਿੰਗ ਹੋ ਚੁੱਕੀ ਹੈ। ਅਸੀਂ ਜਿੰਨਾ ਵੀ ਐਕੋਮੋਡੇਟ ਕਰ ਸਕਦੇ ਹਾਂ, ਬਿਲਕੁਲ ਐਕੋਮੋਡੇਟ ਕਰਾਂਗੇ।